ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Grewal poultry king YouTube channel ਤੇ ਤੁਹਾਡਾ ਸਵਾਗਤ ਹੈ। ਬਲੈਕ ਐਸਟਰਲੋਪ ਮੁਰਗੀ ਤੁਹਾਨੂੰ ਬਿਲਕੁਲ ਹੀ ਨੇੜਿਓਂ ਦਿਖਾ ਰਿਹਾ ਮੈਂ ਵੀ ਦੇਖੋ ਸਾਈਨਿੰਗ ਕਿੰਨੀ ਹੈ ਮੁਰਗੀ ਤੇ, ਨਾਲੇ ਮੁਰਗੇ ਨੇ ਵਿੱਚ ਹੀ ਆਪਣੇ ਛੱਡੇ ਹੋਏ ਤੇ ਮੁਰਗੀਆਂ ਨੇ। ਸਾਈਨਿੰਗ ਦਿਖਾ ਦਿੰਦਾ ਮੈਂ ਕੱਲੀ ਕੱਲੀ ਮੁਰਗੀ, ਮੈਂ ਇਸ ਕਰਕੇ ਹੀ ਦਿਖਾਉਣਾ ਤੁਹਾਨੂੰ। ਤੇ ਦੇਖੋ ਕਿੰਨੀ ਵਧੀਆ ਮੁਰਗੀ ਹੈ, ਏ ਗ੍ਰੇਡ ਬਰੀਡ ਹੈ। ਇੱਕ ਅੱਗ ਨੰਗੀ ਗਰਦਨ ਵਾਲੀ ਹੈ, ਇਹ ਵੀ ਬਲੈਕ ਐਸਟਰਲੋਪ ਹੈ, ਪਰ ਇਹ ਨੰਗੀ ਗਰਦਨ ਵਾਲੀ, ਆਂਡੇ ਬਹੁਤ ਦਿੰਦੀ ਹੈ ਮੁਰਗੀ ਇਹ। ਤੇ ਇਹਦੇ ਤੇ ਸਪੈਸ਼ਲ ਵੀਡੀਓ ਪਾਵਾਂਗੇ। ਤੇ RIR ਮੁਰਗੇ ਮੁਰਗੀਆਂ ਤੇ ਬਲੈਕ ਐਸਟਰਲੋਪ ਮੁਰਗੇ ਮੁਰਗੀਆਂ ਸਾਡੇ ਕੋਲੋਂ ਮਿਲਦੇ ਨੇ ਜੀ। ਜਿਨ੍ਹਾਂ ਨੇ ਵੀ ਖਰੀਦਣੇ ਨੇ ਉਹ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਤੇ ਏ ਗ੍ਰੇਡ ਬਰੀਡ, ਵੱਡੀ ਗੱਲ ਇਹ ਹੈ ਵੀ ਏ ਗ੍ਰੇਡ ਬਰੀਡ ਹੈ ਸਾਡੇ ਕੋਲੇ। ਜਿੰਨੀ ਵੀ ਕੁਆਂਟੀਟੀ ਦੇ ਵਿੱਚ ਤੁਸੀਂ ਲੈਣੇ ਨੇ ਉਹ ਤੁਸੀਂ ਸਾਡੇ ਤੋਂ ਲੈ ਸਕਦੇ ਹੋ, ਠੀਕ ਹੈ ਜੀ। ਤੇ ਆਂਡੇ ਸਾਰੀ ਮੁਰਗੀ ਦੇ ਰਹੀ ਹੈ, ਵੱਡੀ ਗੱਲ ਇਹ ਵੀ ਆਂਡੇ ਦੇ ਰਹੀ ਹੈ ਮੁਰਗੀ ਸਾਰੀ ਤੇ ਤੰਦਰੁਸਤ ਮੁਰਗੀ ਹੈ, ਠੀਕ ਹੈ ਜੀ। ਸਿਰਫ ਅਸੀਂ Grewal poultry king YouTube channel ਨਾਲ ਜਿਹੜੇ ਵੀ ਵੀਰ ਜੁੜੇ ਨੇ ਉਹਨਾਂ ਨੂੰ ਪਤਾ ਹੈ ਵੀ ਅਸੀਂ ਤੰਦਰੁਸਤ ਮੁਰਗੀ ਹੀ ਸੇਲ ਕਰਦੇ ਹਾਂ। ਦੇਖੋ ਨੇੜਿਓਂ ਵੀ ਮੈਂ ਤਾਂ ਅੱਜ ਵੀਡੀਓ, ਬਾਕੀ ਤਾਂ ਆਪਣੀਆਂ ਵਾਧੂ ਪਾਈਆਂ ਨੇ ਪੇਜ ਤੇ, ਨੇੜਿਓਂ ਦੀ ਇਸ ਕਰਕੇ ਦਿਖਾਉਣਾ ਵੀ ਤੁਹਾਨੂੰ ਪਤਾ ਲੱਗੇ ਵੀ ਕੀ ਸਾਈਨਿੰਗ ਹੈ। ਨਹੀਂ ਜ਼ਿਆਦਾਤਰ ਵੀਡੀਓ ਜਿਹੜੀਆਂ ਤੁਸੀਂ ਦੇਖਦੇ ਵੀ ਹੋਵੋਗੇ ਉਹਦੇ 'ਚ ਮੁਰਗੀ ਸਾਫ਼ ਸੁਥਰੀ ਦਿਖਾਈ ਹੋਈ ਨਹੀਂ ਹੁੰਦੀ ਤੇ ਮਤਲਬ ਦੂਰੋਂ ਹੀ ਦਿਖਾਈ ਗਈ ਹੁੰਦੀ ਹੈ ਮੁਰਗੀ ਤੇ ਉਹਦੇ ਪਤਾ ਹੀ ਨਹੀਂ ਲੱਗਦਾ ਹੁੰਦਾ ਵੀ ਇਹ ਕੀ ਹੈ, ਕਿਹੜੀ ਨਸਲ ਹੈ ਜਾਂ ਕੀ ਹੈ, ਇਹ ਵੀ ਨਹੀਂ ਪਤਾ ਲੱਗਣਾ ਹੁੰਦਾ। ਕਿਉਂ ਮਸਲਾ ਇਹ ਹੁੰਦਾ ਵੀ ਜਦੋਂ ਇੱਕ ਵਾਰੀ ਆ ਗਿਆ ਅਗਲਾ ਲੈ ਕੇ ਹੀ ਮੁੜੂਗਾ, ਆਪਾਂ ਉਹ ਧੋਖੇ 'ਚ ਨਹੀਂ ਰੱਖਦੇ। ਆਪਣਾ ਇਹ ਹੈ ਵੀ ਪਹਿਲਾਂ ਤੁਸੀਂ ਚੀਜ਼ ਨੂੰ ਦੇਖੋ, ਦੇਖ ਕੇ ਫੇਰ ਖਰੀਦੋ। ਤੇ ਦੇਖੋ ਜੀ, ਠੀਕ ਹੈ ਨਾ, ਤੇ ਦੇਖ ਸਕਦੇ ਹੋ ਤੁਸੀਂ ਨੇੜੇ ਕਿੰਨੀ ਵਧੀਆ ਮੁਰਗੀ ਲੱਗਦੀ ਹੈ। ਸਾਈਨਿੰਗ ਦੇਖੋ ਇਹਦੀ, ਸਾਰੀ ਮੁਰਗੀ ਆਂਡਾ ਦੇ ਰਹੀ ਹੈ। ਜਿੰਨੀ ਵੀ ਲੋੜ ਹੈ 100, 200, 20, 50, ਜਿੰਨੀਆਂ ਵੀ ਲੋੜ ਹੈ ਤੁਹਾਨੂੰ ਮਿਲ ਜਾਣਗੀਆਂ ਜੀ। ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਬਲੈਕ ਐਸਟਰਲੋਪ ਤੇ RIR ਮੁਰਗੀਆਂ, ਮੁਰਗੇ, ਠੀਕ ਹੈ ਜੀ, ਮੁਰਗੀਆਂ ਤੇ ਮੁਰਗੇ। ਤੇ ਬਾਕੀ ਆਪਾਂ ਚੂਚੇ ਦੀ ਬੁਕਿੰਗ ਕਰਵਾ ਸਕਦੇ ਹੋ ਤੁਸੀਂ, RIR black ਐਸਟਰਲੋਪ ਜਾਂ FFG, ਜਿਹੜਾ ਵੀ ਚੂਚਾ ਤੁਹਾਨੂੰ ਚਾਹੀਦਾ ਉਹ ਤੁਹਾਨੂੰ ਮਿਲ ਜਾਊਗਾ ਜੀ। ਉਹ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ, ਠੀਕ ਹੈ। ਦੇਖੋ ਮੁਰਗੇ ਵੀ ਲੈ ਸਕਦੇ ਹੋ, ਮੁਰਗੀਆਂ ਵੀ, ਨੰਗੀ ਗਰਦਨ ਵਾਲੀ ਮੁਰਗੀ ਚਾਹੀਦੀ ਹੈ ਉਹ ਵੀ ਮਿਲ ਜੂ, ਠੀਕ ਹੈ ਜੀ। ਤੇ ਜਿਹੜੀ ਵੀ ਚੀਜ਼ ਤੁਹਾਨੂੰ ਨਸਲ ਚਾਹੀਦੀ ਹੈ ਮਿਲ ਜੂਗੀ ਸਾਡੇ ਕੋਲੋਂ। ਤੇ ਪਰ ਕਲੈਲਰ ਵਗੈਰਾ ਨਹੀਂ ਆਪਾਂ ਸੇਲ ਕਰਦੇ ਜੀ, ਠੀਕ ਹੈ। ਤੇ ਆਹ ਮੁਰਗੀਆਂ ਨੇ ਆਪਣੀਆਂ, ਤੇ ਜਿੰਨੀ ਵੀ ਲੋੜ ਆ ਤੁਹਾਨੂੰ ਮਿਲ ਜਾਣੀ ਹੈ। ਤੇ ਬਾਕੀ ਇਹਨਾਂ ਨੂੰ ਠੰਡ ਤੋਂ ਬਚਾ ਕੇ ਰੱਖੋ ਜੀ, ਤੇ ਆਂਡਿਆਂ ਦੇ ਢੇਰ ਲਾ ਦੇਣਗੀਆਂ। ਇਹਨਾਂ ਨੂੰ ਤੁਸੀਂ ਮਲਟੀ ਸਟਾਰ, ਕੈਲਸ਼ੀਅਮ ਤੇ ਬਰੋਟੋਨ ਪਾਓ, ਆਂਡਿਆਂ ਦੇ ਢੇਰ ਲਾਉਣਗੀਆਂ, ਹੋਰ ਕੋਈ ਚੀਜ਼ ਪਾਉਣ ਦੀ ਲੋੜ ਨਹੀਂ। ਕੈਲਸ਼ੀਅਮ ਕੈਲਗੋਫਾਸ ਪਾ ਦਿਓ, ਭਾਵੇਂ ਓਸਟੋਵੈਟ ਪਾ ਦਿਓ, ਠੀਕ ਹੈ ਜੀ। ਤੇ ਇਹਦੇ ਰਿਜ਼ਲਟ ਕੈਲਗੋਫਾਸ ਦੇ ਵਧੀਆ ਨੇ, ਜਾਂ ਕੈਲਡੀ ਪਲੱਸ ਪਾਓ। ਕੈਲਡੀ ਪਲੱਸ ਜਿਹੜੀ ਕੈਲਸ਼ੀਅਮ ਹੈ ਉਹ ਬਹੁਤ ਵਧੀਆ, ਪਤਲੀ ਕੈਲਸ਼ੀਅਮ ਹੈ, ਉਹਦੇ ਨਾਲ ਆਂਡੇ ਜ਼ਿਆਦਾ ਦੇਊਗੀ ਮੁਰਗੀ ਤੁਹਾਡੀ। ਤੇ ਗੋਦਰੇਜ ਦੀ ਲੇਅਰ ਫੇਸ 1 ਫੀਡ ਪਾ ਲਓ। ਬਾਕੀ ਮੱਕੀ ਦਾ ਉਹਦੇ ਨਾਲ ਵਿੱਚ ਟੋਟਾ ਮਿਕਸ ਕਰਕੇ ਪਾ ਸਕਦੇ ਹੋ ਜੇ 100% ਆਂਡੇ ਤੇ ਹੈ ਮੁਰਗੀ। ਉਹ ਇਹ ਹੈ ਵੀ 4 ਕਿਲੋ ਫੀਡ ਤੇ ਉਹਦੇ ਵਿੱਚ 2 ਕਿਲੋ ਮੱਕੀ ਤੁਸੀਂ ਪਾ ਸਕਦੇ ਹੋ। ਇਸ ਤਰ੍ਹਾਂ ਚੱਲੂਗਾ ਜੀ ਕੰਮ। ਬਾਕੀ ਇਹਨਾਂ ਨੂੰ ਲਸਣ ਵਗੈਰਾ ਪਾਓ ਠੰਡ ਤੋਂ ਬਚਾਉਣ ਲਈ। ਆਂਡਿਆਂ ਦੇ ਢੇਰ ਲਾਉਣਗੀਆਂ ਮੁਰਗੀਆਂ, ਪਰ ਲਸਣ ਪਾ ਦਿਓ ਤੇ ਗੁੜ ਵਾਲਾ ਪਾਣੀ ਇਹਨਾਂ ਨੂੰ ਹਫ਼ਤੇ 'ਚ ਇੱਕ ਦੋ ਵਾਰ ਰੱਖੋ। ਤੇ ਇਹ ਗੱਲਾਂ ਬਹੁਤ ਜ਼ਰੂਰੀ ਨੇ। ਗੁੜ 100 ਮੁਰਗੀ ਨੂੰ 150 ਗ੍ਰਾਮ ਗੁੜ ਕੁੱਟ ਕੇ ਕੋਸੇ ਜਿਹੇ ਪਾਣੀ 'ਚ ਘੋਲ ਕੇ ਧਰੋ ਤੇ ਆਂਡਿਆਂ ਦੇ ਢੇਰ ਲਾ ਦੇਣਗੀਆਂ ਮੁਰਗੀਆਂ ਤੁਹਾਡੀਆਂ, ਠੀਕ ਹੈ ਜੀ। ਤੇ ਇਹਨਾਂ ਗੱਲਾਂ ਦਾ ਜ਼ਰੂਰ ਖਿਆਲ ਰੱਖਣਾ। ਤੇ ਮੁਰਗੀਆਂ ਜਿੰਨੀ ਵੀ ਲੋੜ ਆ ਤੁਹਾਨੂੰ ਮਿਲ ਜਾਣਗੀਆਂ ਸਾਡੇ ਕੋਲੋਂ, ਤੇ ਪਰ ਇਹਨਾਂ ਦਾ ਜ਼ਰੂਰ ਧਿਆਨ ਰੱਖੋ। ਹੁਣ ਆਂਡਿਆਂ ਦੀ ਬਹੁਤ ਵੀਰਾਂ ਦੇ ਫੋਨ ਆਉਂਦੇ ਨੇ ਵੀ ਆਂਡੇ ਘੱਟ ਦਿੰਦੀਆਂ ਨੇ ਮੁਰਗੀਆਂ। ਜੇ ਤੁਸੀਂ ਆਂਡਿਆਂ ਦੇ ਢੇਰ ਲਵਾਉਣੇ ਨੇ ਮੁਰਗੀਆਂ ਤੋਂ, ਵੀ ਵੱਧ ਤੋਂ ਵੱਧ ਆਂਡਾ ਲੈਣਾ ਚਾਹੁੰਦੇ ਹੋ ਇਹ ਦਿਨਾਂ ਦੇ ਵਿੱਚ, ਕਿਉਂਕਿ ਠੰਡ 'ਚ ਆਂਡਾ ਘਟਿਆ ਹੋਇਆ ਹੁਣ, ਪਰ ਤੁਸੀਂ ਇਹਨਾਂ ਨੂੰ ਥੋੜ੍ਹਾ ਬਹੁਤਾ ਲਸਣ ਪਾ ਦਿਆ ਕਰੋ। ਤੇ ਬਾਕੀ ਗੁੜ ਵਾਲਾ ਪਾਣੀ ਤੁਹਾਨੂੰ ਦੱਸਿਆ ਵੀ ਕਿੰਨਾ ਪਾਉਣਾ, ਮਾਤਰਾ ਦੱਸ ਦਿੱਤੀ ਹੈ। ਉਸ ਤੋਂ ਬਾਅਦ ਹਲਦੀ ਦੇ 2 ਚਮਚੇ ਹਫ਼ਤੇ 'ਚ ਇੱਕ ਵਾਰ ਫੀਡ ਦੇ ਵਿੱਚ 100 ਮੁਰਗੀ ਨੂੰ ਫੀਡ ਦੇ ਵਿੱਚ ਪਾ ਕੇ ਦੇ ਸਕਦੇ ਹੋ, ਠੀਕ ਹੈ ਜੀ। ਤੇ ਇਸ ਤੋਂ ਇਲਾਵਾ ਕੈਲਸ਼ੀਅਮ, ਬਰੋਟੋਨ ਤੇ ਮਲਟੀ ਸਟਾਰ। ਕੈਲਸ਼ੀਅਮ ਜੇ ਕੈਲਗੋਫਾਸ ਲੈ ਲਓ, ਕੈਲਡੀ ਪਲੱਸ ਦਾ ਰਿਜ਼ਲਟ ਬਹੁਤ ਵਧੀਆ, ਕੈਲਡੀ ਪਲੱਸ ਲੈ ਲਓ ਜੀ, ਠੀਕ ਹੈ। ਇਹ ਚੀਜ਼ਾਂ। ਬਾਕੀ ਸਾਡੇ ਕੋਲੋਂ ਤੁਹਾਨੂੰ ਮੁਰਗੇ ਤੇ ਬੱਕਰੇ ਦਾ ਅਚਾਰ ਮਿਲ ਜੂਗਾ ਜੀ, ਤੇ ਉਹ ਲੈ ਸਕਦੇ ਹੋ ਤੁਸੀਂ, ਤੇ ਬੁਕਿੰਗ ਕਰਵਾ ਦਿਓ, ਬੁਕਿੰਗ ਚੱਲਦੀ ਹੈ। ਦੇਸੀ ਚੂਚੇ ਤੁਸੀਂ ਲੈ ਸਕਦੇ ਹੋ, ਬੁਕਿੰਗ ਕਰਾ ਲਓ, ਉਹ ਵੀ ਮਿਲਦੇ ਨੇ ਜੀ, ਠੀਕ ਹੈ। ਤੇ ਹੋਰ ਕੋਈ ਵੀ ਜਾਣਕਾਰੀ ਲੈਣੀ ਹੈ, ਸਾਡੇ ਨਾਲ ਸੰਪਰਕ ਕਰ ਸਕਦੇ ਹੋ ਤੁਸੀਂ। 9814586919 ਮੇਰਾ ਫੋਨ ਨੰਬਰ ਹੈ। ਸੋਨੀ ਗਰੇਵਾਲ, ਪਿੰਡ ਹੇੜੀਕੇ, ਜ਼ਿਲ੍ਹਾ ਸੰਗਰੂਰ, ਧੂਰੀ, ਬਰਨਾਲਾ, ਮਲੇਰਕੋਟਲਾ, ਰਾਏਕੋਟ, ਹਾਂਜੀ, ਤੇ ਇਹਨਾਂ ਦੇ ਵਿਚਕਾਰ ਸ਼ਹਿਰ ਪੈਂਦਾ ਸਾਡਾ, ਜ਼ਿਲ੍ਹਾ ਸੰਗਰੂਰ ਹੈ। ਤੇ ਬਾਕੀ ਵੀਡੀਓ ਸਾਂਝਾ ਕਰਿਓ ਜੀ ਸਾਰੇ ਵੀਰ, ਵੱਧ ਤੋਂ ਵੱਧ ਵੀਰਾਂ ਕੋਲੇ ਇਹ ਜਾਣਕਾਰੀ ਪਹੁੰਚ ਸਕੇ।